ਔਰੰਗਜ਼ੇਬ ਅਜੇ ਮੰਨਿਆ ਨਹੀਂ, ਸ਼ਰੀਅਤ ਕੱਟੜਵਾਦੀ ਵੀ ਸੀ, ਪ੍ਰਾਣਾਯਾਮੀ ਵੀ ਸੀ। ਉਹ ਜਲਦੀ ਗੁਰੂ ਗੋਬਿੰਦ ਸਿੰਘ ਤੱਕ ਟੱਕਰ ਕਿਉਂ ਲਾਈ ਰੱਖੀ ਸੀ? ਉਹਨੇ ਇਹ ਪ੍ਰਾਣਾਯਾਮ ਇੱਕ ਫਕੀਰਾਂ ਤੋਂ ਸਿੱਖਿਆ ਹੋਇਆ ਸੀ, ਸਰੀਰ ਛੱਡ ਕੇ ਇੱਥੇ ਹੀ ਟਿਕਿਆ। ਉਹ ਨਮਾਜ਼ ਮੱਕੇ ਜਾ ਕੇ ਪੜ੍ਹਿਆ ਕਰਦਾ ਸੀ। ਉਹਨੂੰ ਇਹ ਸੀ ਇਹ ਗੁਰੂ ਗੋਬਿੰਦ ਸਿੰਘ ਤੋਂ ਰਾਜੇ ਮਹਾਰਾਜਿਆਂ ਵਾਂਗ ਸ਼ਾਹੀ ਪੁਸ਼ਾਕਾਂ ਪਾਉਂਦੇ ਨੇ, ਉਵੇਂ ਜਿਵੇਂ ਕਲਗੀਆਂ ਲਾਉਂਦੇ ਨੇ, ਘੋੜੇ ਹਾਥੀ ਪਾਖਰ ਖਜ਼ਾਨੇ ਤਖਤਾਂ ਤੇ ਸਜਦੇ ਨੇ, ਇਹ ਤਾਂ ਇੱਕ ਬਾਦਸ਼ਾਹ ਹੀ ਹੈ ਰਾਜੇ ਵਾਂਗੂ। ਮਗਰ ਇਹਦੇ ਅੰਦਰ ਹੋ ਸਕਦਾ ਹੈ ਕਿ ਫਕੀਰੀ ਦੀ ਰੱਬੀ ਤਾਕਤ, ਰੂਹਾਨੀ ਤਾਕਤ ਨਹੀਂ ਹੈ। ਪਰ ਉਹ ਦਿਨ ਕੋਈ ਦੂਰ ਨਹੀਂ ਸੀ। ਮੱਕੇ ਸ਼ਰੀਫ ਨਮਾਜ਼ ਪੜ੍ਹਦਾ ਹੈ, ਉਧਰ ਹਜ਼ੂਰ ਨੇ ਜ਼ਫਰਨਾਮਾ ਲਿਖ ਭੇਜਿਆ, ਸੁਣਦੇ ਗਿਣਦੇ ਕੋਈ ਨਹੀਂ। ਔਰੰਗਾਬਾਦ ਭਾਈ ਦਇਆ ਸਿੰਘ ਨੇ ਇੱਕ ਮਨ ਇੱਕ ਚਿੱਤ ਹੋ ਕੇ 3 ਦਿਨ ਰੁਲਦਿਆਂ 4 ਦਿਨ ਹੋ ਗਏ, ਅਰਦਾਸ ਕੀਤੀ, ਕਿੱਥੇ ਦੀਨਾ ਕਾਂਗੜ, ਕਿੱਥੇ ਦੱਖਣ ਦੇਸ਼, ਹੇ ਗੁਰੂ ਗੋਬਿੰਦ ਸਿੰਘ ਤੁਹਾਡੇ ਭੇਜੇ ਆਗੇ, ਚੋਲੇ ਲੰਮਿਆਂ ਚ ਉੱਤੋਂ ਦੀ ਵੀ ਵਸਤਰ ਨੇ। ਜ਼ਫਰਨਾਮੇ ਦੀ ਚਿੱਠੀ ਪਾਈ ਹੈ, ਔਰੰਗਜ਼ੇਬ ਦੇ ਦਰਬਾਰ ਆ ਪਹੁੰਚੇ, ਪਰ ਨੇੜੇ ਕੋਈ ਲੱਗਣ ਨਹੀਂ ਦਿੰਦਾ, ਕਿਰਪਾ ਕਰੋ ਉਹ ਜੇ ਆਪ ਬੁਲਾ ਲਵੇ। ਇਹ ਅਰਦਾਸ ਦਸ਼ਮੇਸ਼ ਜੀ ਨੇ ਸਵੀਕਾਰ ਅੰਦਰੋਂ ਹੀ ਕਰ ਲਈ, ਕਿਸੇ ਨੂੰ ਦੱਸਿਆ ਨਹੀਂ ਕਿ ਹਾਂ ਲਓ ਅੱਜ ਇਹਦਾ ਵੀ ਮਾਣ ਤੋੜ ਦੇਈਏ। ਨਮਾਜ਼ ਮੱਕੇ ਜਾ ਕੇ ਪੜ੍ਹ ਰਿਹਾ ਕੋਈ ਗੁਰਸਿੱਖ, ਮੈਂ ਸੌਖਾ ਜਿਹਾ ਬੋਲਣਾ, ਐਨੀ ਕਮਾਈ ਜਿਵੇਂ ਆਪਾਂ ਪ੍ਰਤੱਖ ਜਾ ਕੇ ਦਸ਼ਮੇਸ਼ ਪਿਤਾ ਦੇ ਹਜ਼ੂਰ ਸਾਹਿਬ ਜਾਂਦੇ ਹਾਂ, ਮੁੱਕ ਗਈ ਗੱਲ ਉੱਥੇ। ਕੋਈ ਐਸਾ ਸਿੱਖ ਹੈ ਪੰਜ ਬਾਣੀਆਂ ਜਿਹੜਾ ਇੱਥੋਂ ਆਪਦੇ ਘਰ ਬੈਠਾ ਹਜ਼ੂਰ ਸਾਹਿਬ ਪੜ੍ਹਦਾ ਹੋਵੇ? ਕੋਈ ਹੈ ਐਸਾ? ਐਨੀ ਕਮਾਈ ਹੈ? ਪ੍ਰਾਣਾਯਾਮੀ ਸੀ। ਮਨ ਕਿਸ ਨੂੰ ਲਈ? ਧਿਆਨ ਧਰਦੇ ਧਰਦੇ ਅਰਦਾਸ ਪੰਜ ਤਖਤਾਂ ਵੱਲ ਇੱਕ ਇੱਕ ਵੀ ਗ੍ਰਹਿਣ ਨਹੀਂ ਹੋ ਰਿਹਾ ਪੰਜ ਤਖਤਾਂ ਦੀ ਬਜਾਏ। ਜਦ ਚਾਰੇ ਸਾਹਿਬਜ਼ਾਦਿਆਂ ਦੀ ਅਰਦਾਸ, ਪੰਜ ਪਿਆਰਿਆਂ ਦੀ ਅਰਦਾਸ, ਤੋਂ 40 ਮੁਕਤਿਆਂ ਦੀ ਅਰਦਾਸ, ਅਸੀਂ ਤਾਂ ਮੁਕਤਿਆਂ ਦੇ ਦਰਸ਼ਨ ਵੀ ਨਹੀਂ ਕੀਤੇ, ਹੁਣ ਕਰ ਲੋਗੇ? ਨਾਮ ਸਰਵਣ ਨਾਲ ਹੀ ਹੋ ਗਏ। ਐਸਾ ਸਿੱਖ ਹੈ ਕੋਈ? ਕਿਵੇਂ ਮੰਨ ਜਾਵਾਂਗੇ ਜਿਹੜਾ ਇੱਥੋਂ ਹੀ ਬੈਠਾ ਹਜ਼ੂਰ ਸਾਹਿਬ? ਮੈਂ ਬੋਲ ਚੁੱਕਿਆ, ਚਲੋ ਪੰਜ ਬਾਣੀਆਂ ਪੜ੍ਹ ਕੇ ਅਰਦਾਸ ਕਰਕੇ ਦਸ਼ਮੇਸ਼ ਜੀ ਇਹਨੂੰ ਆਪਣੀ ਦਰਗਾਹ ਕਬੂਲ ਕਰਿਓ। ਪਏ ਕਬੂਲੁ ਖਸੰਮ ਨਾਲਿ ਜਾਂ ਘਾਲ ਮਰਦੀ ਘਾਲੀ, ਮਰਦੀ ਘਾਲੀ ਤੇ ਮਰਦੀ ਘਾਲੀ।
ਘਾਲੀ, ਉਹ ਘਾਲਣਾ ਮਰਦਾਂ ਵਾਲੀ ਘਾਲ, ਮਰ ਕੇ ਘਾਲਣਾ ਘਾਲ। ਤੋ ਐਸਾ ਸਿੱਖ ਹੈ। ਔਰੰਗਜ਼ੇਬ ਜਦੋਂ ਨਿਕਲਣ ਲੱਗਿਆ, ਗੁਰੂ ਗੋਬਿੰਦ ਸਿੰਘ ਜੀ ਨੇ ਤੇਗ ਖਿੱਚ ਲਈ, ਦਰਵਾਜ਼ਾ ਨਿਕਲ ਨਹੀਂ ਦਿੱਤਾ। ਐ ਔਰੰਗਜ਼ੇਬ, ਤੇਰੀਆਂ ਫੌਜਾਂ ਕਹਾਂ ਹੈ? ਔਰੰਗਜ਼ੇਬ, ਤੇਰੇ ਖਜ਼ਾਨੇ, ਤੇਰੀ ਫੋਰਸ, ਤੇਰੀ ਪੁਲਿਸ, ਤੇਰਾ ਤਖਤ, ਬਸ ਹੁਣ ਦੱਸ, ਹੁਣ ਮੈਨੂੰ ਬਖਸ਼ ਲਓ, ਮੈਂ ਅੱਜ ਮੰਨ ਗਿਆ ਕਿ ਤੁਸੀਂ ਸਮਰੱਥ ਹੋ। ਐਸੇ ਗੁਰ ਕੋ ਬਲ ਬਲ ਜਾਈਏ, ਕੱਲ ਵੀ ਉਪਮਾ ਕੀਤੀ ਸੀ। ਆ ਲੈ ਮੈਨੂੰ ਹੁਣ ਨਿਸ਼ਾਨੀ ਦੇ ਦਿਓ। ਪ੍ਰਾਣਾਯਾਮੀ ਹੋਵੇ ਤੇ ਕੋਈ ਨਿਸ਼ਾਨੀ ਦੇਵੇ, ਗੱਲਾਂ ਨਾਲ ਨਹੀਂ ਇਹ ਗੱਲ ਬਣਦੀ, ਗੱਲਾਂ ਨਾਲ ਨਹੀਂ ਕੁਛ ਹੋ ਰਹੀ। ਕਮਾਈ ਤੋਂ ਬਿਨਾਂ ਸੰਤੁਸ਼ਟੀ ਨਹੀਂ, ਰੱਜ ਨਹੀਂ ਆਉਣਾ। ਕਰੋ, ਦੇਖੋ ਤਾਂ ਸਹੀ ਅੱਗੇ ਨੂੰ ਹੋ ਕੇ ਦਰਵਾਜ਼ਾ ਕੈਸਾ ਹੈ। ਤੋ ਮੈਂ ਐਸੇ ਪਰਪੱਕ ਅਵਸਥਾ ਦ੍ਰਿੜ ਹੈ ਜਿਨ੍ਹਾਂ ਦੀ, ਇਹਦੇ ਤੇ ਪਹਿਲੇ ਦਿਨ ਬੋਲਿਆ ਸੀ, ਇੰਨੀ ਉੱਚੀ ਅਵਸਥਾ ਆਪਦੀ ਬਣਾਉਣੀ। ਹੁਣ ਇੱਥੇ ਤਾਂ ਇੱਕ ਗ੍ਰਸਤ ਨਹੀਂ, ਬੜਾ ਵਜ਼ਨ ਚੁੱਕੀ ਤੁਰੇ ਫਿਰਦੇ ਹਾਂ। ਨਹੀਂ ਨਹੀਂ ਤਾਂ ਮਰ ਕੇ ਵੀ ਕਹਿ ਦਈਏ ਬਈ ਮਰਨਾ ਮਨਜ਼ੂਰ ਹੈ, ਇੱਕ ਕਦਮ ਨਹੀਂ ਆਪਦੇ ਡੇਰੇ ਚੋਂ ਜਾਣਾ ਜਿੰਨਾ ਚਿਰ ਇਹ ਮੰਜ਼ਿਲ ਤੈਅ ਨਹੀਂ ਹੁੰਦੀ। ਪਰ ਇਹ ਮਰਿਆਦਾ ਪੁਰਸ਼ੋਤਮਾ ਵਾਲੀ ਸਾਡੀ ਮਰਿਆਦਾ ਵੀ ਚੱਲਦੀ ਹੈ, ਬੜਾ ਧਿਆਨ ਟਿਕਾਈਦਾ, ਰੱਖ ਲੋ, ਸੰਭਲ ਜੋ, ਸੰਭਾਲ ਲੋ। ਇਹ ਤੇ ਹੁਣ ਮੈਂ ਰੌਲਾ ਜੀ ਪਾ ਜਾਂਦਾ, ਸਮਝੋ ਉੱਤੇ ਦੀ ਲੰਘ ਜਾਂਦਾ ਹੈ ਕੋਈ ਐਸੇ ਤੋ ਇੰਨੀ ਕਮਾਈ ਸਾਧ ਸੰਗਤ ਇੱਕ ਸਿਮਰਨਾ ਦਿੱਤਾ, ਕਟਾਰ ਦਿੱਤੀ ਹੈ ਦਸ਼ਮੇਸ਼ ਜੀ ਨੇ, ਮੈਨੂੰ ਨਿਸ਼ਾਨੀ ਦੇ ਦਿਓ। ਹਾਂ ਲੈ ਜਾ, ਤੈਨੂੰ ਵੀ ਪਤਾ ਲੱਗ ਗਿਆ, ਜਿਹੜਾ ਔਰ ਵੀ ਕੋਈ ਦਰਸ਼ਨ ਮੇਲੇ ਤੇਰਾ ਮਿਲਾਪ ਕਰੂ, ਉਹਨੂੰ ਵੀ ਨਿਸ਼ਚਾ ਹੋ ਜੂ। ਕੱਲਾ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਨਹੀਂ, ਇਹ ਦਰਵੇਸ਼ ਵੀ ਹੈ, ਇਹ ਫਕੀਰ ਵੀ ਹੈ, ਮੀਰ ਮੀਰੀ ਤੇ ਪੀਰੀ। ਇਹ ਦਿਖਾਵੇ ਦਾ ਆ ਕਿਤਨੇ ਕਿਤਨੇ ਰਾਜੇ ਮਹਾਰਾਜਿਆਂ ਵਾਲੀਆਂ ਸਵਾ ਸਵਾ ਲੱਖ ਦੀਆਂ ਕੱਲੀਆਂ ਪੁਸ਼ਾਕਾਂ ਨਹੀਂ ਪਾਉਣ ਵਾਲਾ, ਉਸ ਪੁਸ਼ਾਕ ਵਿੱਚੋਂ ਵੀ ਕੋਈ ਝਲਕ ਪੈ ਕੇ ਪਾਪੀਆਂ ਦੇ ਹਿਰਦਿਆਂ ਨੂੰ ਠਾਰ ਜਾਂਦੀ ਹੈ।